ਪ੍ਰਸਿੱਧ ਸੰਗੀਤ ਨਿਰਮਾਤਾ ਚਰਨਜੀਤ ਆਹੂਜਾ ਦਾ ਦੇਹਾਂਤ ਹੋ ਗਿਆ ਏ। ਉਹਨਾਂ ਦੇ ਅੰਤਿਮ ਸੰਸਕਾਰ ਵਿੱਚ ਅੱਜ ਕਈ ਪ੍ਰਮੁੱਖ ਹਸਤੀਆਂ ਨੇ ਸ਼ਿਰਕਤ ਕੀਤੀ।
ਇਹ ਸਾਰਿਆਂ ਲਈ ਨਹੀਂ, ਅਲਾਮਾ ਇਕਬਾਲ ਨੇ ਕਿਹਾ ਸੀ, "हज़ारों बरस, हज़ारों बरस नरगिस अपनी बेनूरी पे रोती है, बड़ी मुश्किल से होता है चमन में दीदा वर पैदा, बड़ी मुश्किल से होता है।" ਚਰਨਜੀਤ ਆਹੂਜਾ ਜੈਸਾ ਮਾਵਾਂ ਰੋਜ਼ ਨਹੀਂ ਜੰਮਦੀਆਂ। ਗੈਰਤਮੰਦ ਸੀ, ਜਲਾਲੀ ਇੰਨੇ ਸੀ, ਮੈਨੂੰ ਹੁਣ ਲੱਗਦਾ ਸੀ ਕਿ ਐਂ ਤੋੜ ਕੇ ਬਾਹਰ ਆ ਜਾਂਦੇ। ਯਕੀਨ ਹੀ ਨਹੀਂ ਸੀ ਹੋ ਰਿਹਾ, ਏਡੇ ਗੈਰਤਮੰਦ, ਏਡੇ ਜੁਰਤ ਵਾਲੇ, ਜੀਦਾਰ, ਗੈਰਤਮੰਦ ਮਿਊਜ਼ਿਕ ਡਾਇਰੈਕਟਰ ਹਿਸਟਰੀ 'ਚ ਨਹੀਂ ਹੋਏ। ਪੰਜਾਬੀ ਸੰਗੀਤ ਨੂੰ ਇੱਕ ਨਵੀਆਂ, ਅਸੀਂ ਸਭ ਲੋਕ ਜਿੰਨੇ ਵੀ ਫਨਕਾਰ ਆ, ਉਹਨਾਂ ਦਾ ਦੇਣਾ ਨਹੀਂ ਦੇ ਸਕਦੇ। ਪੰਜਾਬ ਲਈ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਹੈ, ਕੰਟਰੀਬਿਊਸ਼ਨ ਹੈ।
ਤੇ ਕਹਿ ਰਹੇ ਬਰੀਕੀਆਂ ਕਾਫੀਆਂ ਸੀਗੀਆਂ ਉਹਨਾਂ ਕੋਲ, ਜਿੰਦਾ ਦਿਲ।
ਬਰੀਕੀ ਦਾ ਮਤਲਬ ਹੁੰਦਾ ਕਿ ਇੰਤਹਾ, ਰਿਫਾਈਨਨੈਸ। ਉੱਥੋਂ ਤਾਂ ਜਿੱਥੇ ਲੋਕੀ ਐਂਡ ਕਰਦੇ, ਉੱਥੋਂ ਸ਼ੁਰੂ ਹੁੰਦੇ ਸੀ। ਉਹਨਾਂ ਨੂੰ ਐਵੇਂ ਨਹੀਂ ਉਸਤਾਦ ਚਰਨਜੀਤ ਆਹੂਜਾ।
ਕਹਿ ਰਹੇ ਕਿ ਮਿਊਜ਼ਿਕ ਦਾ ਸਰਤਾਜ ਕਿਹਾ ਜਾਂਦਾ ਸੀ ਔਰ ਕਹਿ ਰਹੇ ਕਿ ਅੱਜ ਯੁੱਗ ਖਤਮ।
ਮਿਊਜ਼ਿਕ ਸੰਗੀਤ ਬਸ ਕੁਛ ਨਹੀਂ ਕਰ ਸਕਦੇ। ਇੱਥੇ ਆ ਕੇ ਸਭ ਬੇਵੱਸ ਹੈ। ਮੈਂ ਰੋਈ ਜਾਂਦਾ ਸੀ, ਆਉਂਦਾ ਤੇ ਨਾਲੇ ਕਹੀ ਜਾਂਦਾ ਸੀ, ਕਿਉਂਕਿ ਇੱਕ ਇੱਕ ਕਰਕੇ ਸਾਥੀ ਟੁਰੇ ਜਾ ਰਹੇ ਆ। ਪਿੱਛੇ ਜਿਹੇ ਭੱਲਾ ਸਾਹਿਬ ਨੇ ਕੀਤਾ, ਹੋਰ ਬਹੁਤ ਸਾਰੇ ਸਾਥੀ ਚਲੇ ਗਏ। ਤੇ ਸ਼ਿਵ ਮੈਨੂੰ ਯਾਦ ਆ ਰਿਹਾ ਸੀ, ਸ਼ਿਵ ਬਟਾਲਵੀ, ਤੈਨੂੰ ਦਿਆਂ ਹੰਝੂਆਂ ਦਾ ਭਾੜਾ ਨੀ, ਪੀੜਾਂ ਦਾ ਪਰਾਗਾ ਕੋਈ ਨਹੀਂ।
ਛੇਤੀ ਛੇਤੀ ਕਰੀਂ, ਮੈਂ ਤੇ ਜਾਣਾ ਬੜੀ ਦੂਰ ਨੂੰ, ਜਿੱਥੇ ਮੇਰੇ ਹਾਣੀਆਂ ਦਾ ਟੁਰ ਗਿਆ ਪੂਰ ਨੀ। ਉਸ ਪਿੰਡ ਦਾ ਰਾਹ, ਆਹ ਪਿੰਡ ਜਿਹੜਾ, ਉਸ ਪਿੰਡ ਦਾ ਸੁਣੀ ਦਾ ਰਾਹ ਮਾੜਾ, ਪੀੜਾਂ ਦਾ ਪਰਾਂਦਾ। ਅੱਜ ਦੁੱਖਾਂ ਦਾ, ਪੀੜਾਂ ਦਾ, ਟੱਪਦੇ ਸੂਰਜ ਨੂੰ ਵੀ ਗ੍ਰਹਿਣ ਲੱਗਾ ਹੋਇਆ। ਸਾਡਾ ਸੂਰਜ ਪੰਜਾਬੀ ਸੰਗੀਤ ਜਗਤ ਦਾ ਵੀ ਅੱਜ।
ਦੇਖੋ, ਚਰਨਜੀਤ ਆਹੂਜਾ ਇਕੱਲੇ ਮਹਿਜ਼ ਸੰਗੀਤਕਾਰ ਹੀ ਨਹੀਂ ਸੀ, ਸੰਸਥਾ ਸੀ। ਮੈਂ ਬੜਾ ਖੁਸ਼ਕਿਸਮਤ ਹਾਂ ਕਿ ਮੈਨੂੰ ਪ੍ਰੋਫੈਸ਼ਨਲਿਜ਼ਮ ਦੇ ਵਿੱਚ ਉਹਨਾਂ ਨੇ ਲੈ ਕੇ ਆਉਣ ਦਾ ਉਹਨਾਂ ਦਾ ਸਾਰਾ ਸਿਹਰਾ ਉਹਨਾਂ ਦੇ ਸਿਰ ਹੈ। ਜਦੋਂ 94 ਚ ਮਾਝੇ ਮਾਲਵੇ ਦੁਆਬੇ ਦੀਆਂ ਬੋਲੀਆਂ ਉਹਨਾਂ ਨੇ ਰਿਕਾਰਡ ਕੀਤੀਆਂ ਤੇ ਪਰਮਜੀਤ ਸਿੱਧੂ ਨੂੰ ਪੰਮੀ ਬਾਈ, ਤੇ ਮੈਂ 31 ਸਾਲ ਨਿਰੰਤਰ ਉਹਨਾਂ ਦੇ ਨਾਲ ਜੁੜਿਆ। ਆ ਕੁਝ ਸਮਾਂ ਪਹਿਲਾਂ ਵੀ ਮਿਲ ਕੇ ਗਿਆ ਤੇ ਪਰ ਹੁਣ ਬਹੁਤ ਜ਼ਿਆਦਾ ਤਬੀਅਤ ਨਸ਼ਾਦ ਹੋ ਗਈ। 6 ਕੁ ਮਹੀਨੇ ਪਹਿਲਾਂ ਤੇ ਫਿਰ ਦੁਬਾਰੇ ਉਹਨਾਂ ਨੇ ਮੈਨੂੰ ਬੁਲਾਇਆ ਕਿ ਆਪਾਂ ਮਾਝੇ ਮਾਲਵੇ ਦੁਆਬੇ ਦੀਆਂ ਬੋਲੀਆਂ ਪਾਰਟ 2 ਕਰੀਏ, ਤਾਂ ਮੈਂ ਬੜਾ ਖੁਸ਼ ਹੋ ਗਿਆ ਵੀ ਜ਼ਰੂਰ ਕਰੋ। ਬੋਲੀਆਂ ਵੀ ਇਕੱਠੀਆਂ ਕਰਨੀਆਂ ਸ਼ੁਰੂ ਕਰਤੀਆਂ, ਪਰ ਫਿਰ ਉਹਨਾਂ ਦੀ ਤਬੀਅਤ ਨਸ਼ਾਦ ਹੋ ਗਈ ਤੇ ਇਸ ਬੇਵਕਤ ਉਹਨਾਂ ਦਾ ਰੁਖਸਤ ਹੋਣਾ ਪਰਿਵਾਰ ਨੂੰ ਤਾਂ ਘਾਟਾ ਹੀ ਹੈ, ਸਾਡੇ ਵਰਗੇ ਦੋਸਤਾਂ ਨੂੰ ਤੇ ਸੰਗੀਤਕ ਜਗਤ ਨੂੰ ਬਹੁਤ ਵੱਡਾ ਘਾਟਾ ਹੈ, ਨਾ ਪੂਰਾ ਹੋਣ ਵਾਲਾ ਘਾਟਾ।
ਅਸੀਂ ਹਲੇ ਭੱਲਾ ਜੀ ਦੇ ਭੁੱਲੇ ਨਹੀਂ ਸੀ ਯਾਦ, ਉਸ ਤੋਂ ਪਹਿਲਾਂ ਸਰਦੂਲ ਸਿਕੰਦਰ, ਹੁਣ ਚਰਨਜੀਤ ਆਹੂਜਾ, ਜਿਹੜਾ ਕਲਾਕਾਰਾਂ ਦੇ ਨਾਲ ਜਿਹੜਾ ਸੰਗੀਤ ਤੇ ਲਗਾਤਾਰ ਸਾਰੇ ਛੱਡ ਕੇ ਜਾ ਰਹੇ।
ਦੇਖੋ, ਗੱਲ ਇਹ ਹੈਗੀ ਆ ਕਿ ਵੀ ਇੱਥੇ ਬੈਠ ਕਿਸੇ ਨੇ ਨਹੀਂ ਜਾਣਾ, ਤਾਂ ਸਾਰੇ ਨੇ ਕਿ ਵਾਰੀ ਆਪੋ ਆਪਣੀ, ਕੋਈ ਨਾ ਬੰਨੇ ਧੀਰ। ਤੇ ਉਹ ਤੇ ਉਹਦਾ ਹੁਕਮ ਹੈ, ਉਹ ਆਪਣੇ ਕਿਸੇ ਦੇ ਹੱਥ 'ਚ ਨਹੀਂ ਹੈਗਾ, ਇੱਥੇ ਸਭ ਨੇ ਤੁਰ ਜਾਣਾ। ਤੇ ਮੈਂ ਤਾਂ ਕੱਲ੍ਹ ਹੀ ਉਹਨਾਂ ਦਾ ਕੰਪੋਜ਼ ਕੀਤਾ ਗਾਣਾ ਮੋਗੇ ਬੈਠਾ ਸੀ, ਬਾਈ ਮਨਜੀਤ ਗਿੱਲ ਬੁੱਤ ਤਰਾਸ਼ ਹੈ ਬਹੁਤ ਵੱਡਾ, ਉਹਨੇ ਬਾਜਾ ਚੱਕ ਲਿਆਂਦਾ ਤੇ ਉਹ ਗਾਣਾ ਗਾਉਣ ਲੱਗ ਗਿਆ, ਜੀ ਨੀ ਜਾਣ ਨੂੰ ਕਰਦਾ ਰੰਗਲੀ ਦੁਨੀਆ ਤੋਂ। ਤੇ ਮੈਂ ਉਹਦੇ ਨਾਲ ਲਾਸਟ ਲਾਈਨ ਗਾਈ ਕਿ ਜਾਏ ਬਿਨਾਂ ਨਹੀਂ ਸਰਦਾ ਰੰਗਲੀ ਦੁਨੀਆ ਤੋਂ। ਉਹਦੇ ਨਾਲ ਦੱਸਿਆ ਕਿ ਚਰਨਜੀਤ ਆਹੂਜਾ ਸਾਹਿਬ ਦਾ ਸੰਗੀਤਬੱਧ ਕੀਤਾ ਗਾਣਾ ਹੈ। ਪਰ ਜਦੋਂ ਉੱਥੋਂ ਵਾਪਸ ਆ ਰਹੇ ਤੇ ਸ਼ਾਮ ਨੂੰ ਇਹ ਖਬਰ ਸੁਣੀ ਕਿ ਉਹ ਅਲਵਿਦਾ ਕਹਿ ਗਏ ਨੇ, ਤਾਂ ਇੰਨਾ ਦੁੱਖ ਲੱਗਿਆ ਕਿ ਜਦੋਂ ਉਹ ਗਾਣਾ ਕੀਤਾ ਸੀ ਉਹਨਾਂ ਨੇ, ਤਾਂ ਉਹ ਕਿੰਨੇ ਖੁਸ਼ ਸੀ। ਪਟਿਆਲੇ ਆਏ, ਹਰਭਜਨ ਮਾਨ ਦੇ ਬੇਟੇ ਦੀ ਉਹਦਾ ਬਰਥਡੇ ਸੀ ਸੈਲੀਬ੍ਰੇਟ ਕਰਨਾ, ਤੇ ਮੈਨੂੰ ਕਹਿੰਦੇ ਦੋ ਗਾਣੇ ਮੈਂ ਹਰਭਜਨ ਦੇ ਬਣਾਏ ਨੇ ਤੇ ਇੱਕ ਤੇਰਾ ਬਣਾਇਆ, ਪਰ ਤੇਰਾ ਗਾਣਾ ਬਹੁਤ ਕਮਾਲ ਦਾ ਬਣਿਆ, ਜੀ ਨੀ ਜਾਣ ਰੰਗਲੀ ਦੁਨੀਆ ਤੋਂ, ਹਰਜੀਤ ਨਾਗਰੇ ਨੇ ਲਿਖਿਆ। ਤੇ ਉਹ ਸੱਚ ਪੁੱਛੋ ਕਿ ਉਸ ਗਾਣੇ ਤੋਂ ਬਿਨਾਂ ਮੇਰੀ ਕਦੇ ਸਟੇਜ ਹੀ ਨਹੀਂ ਪੂਰਨ ਹੋਈ। ਤੇ ਬਹੁਤ ਹੀ ਨਫੀਸ ਇਨਸਾਨ, ਬਹੁਤ ਹੀ ਯਾਰਾਂ ਦੇ ਯਾਰ, ਮੈਂ ਤਾਂ ਉਹਨਾਂ ਨੂੰ ਆਪਦਾ ਵੱਡਾ ਭਰਾ, ਆਪਦੇ ਪਿਤਾ ਸਮਾਨ, ਆਪਦੇ ਉਸਤਾਦਾਂ ਵਾਲਾ ਰੁਤਬਾ ਦਿੰਦਾ ਸੀ ਤੇ ਉਹਨਾਂ ਦੀ ਇੰਨੀ ਇੱਜ਼ਤ ਰਿਸਪੈਕਟ ਕਰਨੀ ਕਿ ਉਹਨਾਂ ਦੇ ਦੁੱਖਾਂ ਸੁੱਖਾਂ 'ਚ ਹਰ ਵਕਤ ਨਾਲ ਰਿਹਾ। ਉਹਨਾਂ ਨਾਲ ਕੈਨੇਡਾ ਅਮਰੀਕਾ ਦੇ ਟੂਰ ਸਾਂਝੇ ਕੀਤੇ ਨੇ। ਉਸ ਦਾ ਸਟੂਡੀਓ 'ਚ ਅਨੇਕਾਂ ਰਾਤਾਂ ਕੱਟੀਆਂ ਕੱਟੀਆਂ ਨੇ, ਦਿੱਲੀ ਸੰਗੀਤਗਾਹ 'ਚ ਘਰੇ ਕੱਟੀਆਂ ਨੇ, ਉਹਨਾਂ ਮੇਰੇ ਕੋਲੇ ਕੱਟੀਆਂ ਨੇ। ਉਹ ਪਲ ਕਦੇ ਵੀ ਨਹੀਂ ਮੈਂ ਭੁੱਲ ਸਕਦਾ ਆਪਣੀ।
ਠੀਕ ਹੈ। ਜੱਟ ਨੂੰ ਘਾਟਾ ਪੈ ਗਿਆ।
ਮੈਂ ਸੋਚਦਾ ਜੀ ਕਿ ਅੱਜ ਦਾ ਜਿਹੜਾ ਦਿਹਾੜਾ ਹੈ, ਬੜਾ ਦੁਖਦਾਈ ਦਿਨ ਚੜ੍ਹਿਆ ਹੈ ਕਿ ਸਾਡੇ ਵਿੱਚ ਚਰਨਜੀਤ ਆਹੂਜਾ ਜੀ ਨਹੀਂ ਰਹੇ, ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ। ਲੇਕਿਨ ਉਹਨਾਂ ਦਾ ਨਾਮ ਪੰਜਾਬ ਦੇ ਕਲਚਰ, ਪੰਜਾਬ ਦੇ ਮਿਊਜ਼ਿਕ, ਪੰਜਾਬ ਦੀ ਗਾਇਕੀ ਦੇ ਵਿੱਚ ਹਮੇਸ਼ਾ ਅਮਰ ਰਹੇਗਾ। ਉਹਨਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਔਰ ਆਇਆ ਜੋ ਮੇਰੀ ਸਮਝ ਹੈ ਕਿ ਉਦੋਂ ਵੱਡਾ ਕੋਈ ਮਿਊਜ਼ਿਕ ਡਾਇਰੈਕਟਰ ਜਾਂ ਕੰਪੋਜ਼ਰ ਪੰਜਾਬ ਨੇ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਨਹੀਂ ਪੈਦਾ ਹੋਇਆ। ਔਰ ਉਹਨਾਂ ਨੇ ਸਿਰਫ ਮਿਊਜ਼ਿਕ ਸਿਰਫ ਪੰਜਾਬ ਤੱਕ ਹੀ ਲਿਮਿਟ ਨਹੀਂ ਰੱਖਿਆ ਗਿਆ, ਹਿੰਦੁਸਤਾਨ ਦੇ ਕੋਨਿਆਂ 'ਚ ਵੀ ਗਿਆ ਤੇ ਬਾਹਰਲੇ ਮੁਲਕਾਂ 'ਚ ਵੀ ਉਹਨਾਂ ਨੇ ਇਹਨੂੰ ਪਰਦੇ 'ਤੇ ਲਿਆ। ਸੋ ਅੱਜ ਅਸੀਂ ਉਹਨਾਂ ਦੇ ਇਸ ਨਿਧਨ 'ਤੇ ਨਮ ਅੱਖਾਂ ਦੇ ਨਾਲ ਅਸੀਂ ਉਹਨਾਂ ਨੂੰ ਵਿਦਾਇਗੀ ਦਿੱਤੀ ਹੈ ਤੇ ਉਹਨਾਂ ਦੀ ਘਾਟ ਜਿਹੜੀ ਪੂਰੀ ਨਹੀਂ ਹੋ ਸਕਦੀ। ਪਰਿਵਾਰ ਦਾ ਬਹੁਤ ਵੱਡਾ ਦੁੱਖ ਹੈ। ਉਹਨਾਂ ਦੇ ਬੇਟਿਆਂ ਦੇ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ।
ਨਹੀਂ, ਜਸਵਿੰਦਰ ਭੱਲਾ ਦੀ ਫਿਰ ਜਿਹੜੀ ਉਹ ਭੁੱਲੇ ਨਹੀਂ ਸੀ।
ਹਾਲੇ ਉਹ ਵੀ ਦੇਖੋ, ਉਹਨਾਂ ਨੇ ਬਹੁਤ ਵੱਡੀ ਇੱਕ ਕਾਮੇਡੀ ਉਹਨਾਂ ਦਾ, ਜਸਵਿੰਦਰ ਭੱਲਾ ਜੀ ਦਾ, ਮੇਰਾ ਖਿਆਲ ਕੋਈ ਐਸਾ ਸ਼ਖਸ ਹੋਏਗਾ ਪੰਜਾਬ ਦੇ ਵਿੱਚ ਜਿਹਨੇ ਉਹਨਾਂ ਦੀ ਕਾਮੇਡੀ ਜਾਂ ਜਿਹੜੀ ਉਹਨਾਂ ਦੇ ਨਾਟਕ ਜਾਂ ਜਿਹੜੇ ਉਹਨਾਂ ਦੀਆਂ ਪਿਕਚਰਾਂ ਨਹੀਂ ਦੇਖੀਆਂ ਗਈਆਂ। ਤਾਂ ਉਹਨਾਂ ਦੇ ਇਹ ਜਿਹੜੇ ਨੇ ਬੰਦੇ ਪਾਇਨੀਅਰ ਸੀਗੇ, ਇਹਨਾਂ ਨੇ ਸ਼ੁਰੂਆਤ ਕੀਤੀ। ਇਹਨਾਂ ਨੇ ਇਹ ਉਦੋਂ ਦੇ ਦਰਖਤ ਨੇ ਜਦੋਂ ਲੋਕਾਂ ਨੂੰ ਹਾਲੇ ਕਾਮੇਡੀ ਦੇ ਬਾਰੇ ਕੋਈ ਜ਼ਿਆਦਾ ਸਮਝ ਨਹੀਂ ਸੀ। ਸੋ ਬਹੁਤ ਕੰਟਰੀਬਿਊਸ਼ਨ ਹੈ ਪੰਜਾਬ ਨੂੰ, ਪੰਜਾਬ ਦੇ ਕਲਚਰ ਨੂੰ, ਪੰਜਾਬ ਦੀਆਂ ਪੰਜਾਬੀ ਫਿਲਮਾਂ ਨੂੰ ਇਹ ਟੌਪ 'ਤੇ ਲੈ ਕੇ ਗਏ।
ਪਰ ਲੱਗਦਾ ਕਿ ਐਡੀ ਸੰਗੀਤ ਜਗਤ ਦੀ ਐਡੀ ਸ਼ਖਸੀਅਤ ਹੋਵੇ, ਸਰਕਾਰੀ ਕੋਈ ਉਹਦਾ ਸਨਮਾਨ ਨਾ ਹੋਵੇ ਉਹਦਾ?
ਦੇਖੋ, ਸਰਕਾਰ ਜਿਹੜੀ ਹੈ ਉਹ ਵੀ ਇੱਕ ਤੁਹਾਨੂੰ ਪਤਾ ਉਹ ਇਹਨਾਂ ਦੇ ਆਪਣੇ ਆਪ ਨੂੰ ਇਹਨਾਂ ਦੇ ਇਸ ਦੇ ਪਰਿਵਾਰ ਤੋਂ ਮੈਂਬਰ ਸਮਝਦਾ ਵੀ ਮੇਰਾ ਫਿਲਮ ਇੰਡਸਟਰੀ 'ਚ ਬੜਾ ਹੈਗਾ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਮੈਂ ਤਾਂ ਸੋਚਦਾ ਸੀ ਵੀ ਮੁੱਖ ਮੰਤਰੀ ਨੂੰ ਖੁਦ ਆਉਣਾ ਚਾਹੀਦਾ ਸੀ, ਐਸੇ ਦੁਖਾਂਤ ਮੌਕੇ 'ਤੇ ਉਹਨਾਂ ਦੀ ਹਾਜ਼ਰੀ ਚਾਹੀਦੀ ਸੀ, ਲੇਕਿਨ ਉਹ ਨਹੀਂ ਆਏਗੇ ਤਾਂ ਉਹਨਾਂ ਨੂੰ ਤਾਂ ਕੋਈ ਮਜਬੂਰ ਨਹੀਂ ਨਾ ਕਰ ਸਕਦਾ ਮੁੱਖ ਮੰਤਰੀ ਹੈ।
ਮੁੱਖ ਮੰਤਰੀ ਛੱਡੋ, ਕੋਈ ਐਮਐਲਏ ਨਹੀਂ ਦਿਖਾਈ ਜੀ, ਕੋਈ ਦੂਜਾ ਕੋਈ
ਹਾਂ, ਮੈਂ ਇਹੋ ਦੱਸ ਰਿਹਾ ਨਾ, ਦੇਖੋ, ਸਾਡੇ ਲੋਕਾਂ 'ਚ ਟੈਲੈਂਟ ਬਹੁਤ ਹੈਗਾ, ਲੇਕਿਨ ਕਦਰਦਾਨ ਜਿਹੜੇ ਨੇ, ਉਹ ਕਹਿੰਦੇ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ। ਇਹੋ ਕਿਤੇ ਕੋਈ ਹੋਰ ਹੋਇਆ ਹੁੰਦਾ ਤੇ ਸੀਐਮ ਨੇ ਵੀ ਉੱਥੇ ਪਹੁੰਚਿਆ ਹੋਣਾ ਸੀਗਾ ਤੇ ਮੰਤਰੀਆਂ ਨੇ ਵੀ ਪਹੁੰਚਿਆ ਹੋਣਾ ਸੀ ਤੇ ਲਾਈਨਾਂ ਲੱਗ ਜਾਣੀਆਂ ਸੀ। ਸੋ ਇਹ ਵੀ ਇੱਕ ਨੋਟਿਸੇਬਲ ਗੱਲ ਹੈ ਜਿਹੜਾ ਤੁਸੀਂ ਸਵਾਲ ਪੁੱਛਿਆ ਕਿ ਉਹਨਾਂ ਦੇ ਇਸ ਦਿਹਾੜੇ ਤੇ ਉਹਨਾਂ ਨੂੰ ਚਾਹੀਦਾ ਸੀਗਾ ਪੰਜਾਬ ਸਰਕਾਰ ਵੱਲੋਂ ਔਰ ਇਹ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਬਕਾਇਦਾ ਤੋਪਾਂ ਵਾਲਾ ਜਿਹੜਾ ਹੈਗੀ ਹੈ ਲਗਾ ਕੇ ਉਹ ਇਹਨਾਂ ਨੂੰ ਜਿਹੜੀ ਹੈ ਇਹਨਾਂ ਦੇ ਆਖਰੀ ਰਾਈਟਸ ਕਰਨੇ ਚਾਹੀਦੇ ਸੀ, ਕ੍ਰੀਮੇਸ਼ਨ ਜਿਹੜੇ ਨੇ। ਸੋ ਇਹ ਵੀ ਮੈਂ ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਮੌਜੂਦਾ ਸਰਕਾਰ ਦੀ, ਉਹਦੀ ਨਿੰਦਾ ਕਰਦਾ।